ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਵੱਲੋਂ ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਾਬ ਖੱਤਰੀ ਚੇਤਨਾ ਮੰਚ ਦੇ ਆਈਡੀ ਬੈਂਕਟ ਹਾਲ ਵਿੱਚ ਛੱਬੀ ਜਨਵਰੀ ਦਾ ਦਿਹਾੜਾ ਝੰਡਾ ਲਹਿਰਾ ਕੇ ਮਨਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਖੰਨਾ ਸ਼ਹਿਰ ਦੇ ਉੱਘੇ ਸਮਾਜ ਸੇਵੀ ਅਤੇ ਜੇ ਜੇ ਜਿਊਲਰ ਦੇ ਮਾਲਕ ਸੁਰਿੰਦਰਪਾਲ ਵਰਮਾ ਨੇ ਜਿੱਥੇ ਹਾਜ਼ਰੀ ਲਗਵਾਈ, ਉੱਥੇ ਹੀ ਝੰਡਾ ਲਹਿਰਾਉਣ ਦੀ ਰਸਮ ਵੀ ਅਦਾ ਕੀਤੀ। ਵਿਸ਼ੇਸ਼ ਤੌਰ ਤੇ ਪਹੁੰਚੇ ਮੁੱਖ ਮਹਿਮਾਨ ਦਾ ਮੰਚ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਹੀ ਝੰਡਾ ਲਹਿਰਾਉਣ ਤੋਂ ਬਾਅਦ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਸਾਰਾ ਹੀ ਮਾਹੌਲ ਰਾਮ ਦੇ ਰੰਗ ਵਿੱਚ ਰੰਗਿਆ ਦਿਖਾਈ ਦਿੱਤਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ ਗਿਆ।
ਸੁਰਿੰਦਰ ਵਰਮਾ ਜੀ ਸਾਡੇ ਵਿੱਚ ਨੇ ਤੇ ਜਿਹੜਾ ਝੰਡਾ ਹੈਗਾ।
ਕਦੇ ਦਫ਼ਤਰ ਜਾਓਗੇ ਇਹਨਾਂ ਦੇ ਜਾਂ ਤੁਸੀਂ ਸ਼ਾਪ ਤੇ ਜਾਓਗੇ, ਤੁਹਾਨੂੰ ਪੋਜ਼ਿਟਿਵ ਵਾਈਬ੍ਰੇਸ਼ਨਸ ਆਉਣਗੀਆਂ। ਮੈਂ ਕਹਿੰਦਾ ਸੀ ਕਿ ਭੱਲਾ ਸਾਹਿਬ, ਮੈਂ ਇੱਕੀ ਹਜ਼ਾਰ ਰੁਪਈਆ ਮੇਰੇ ਕੰਨੀ ਅਨਾਉਂਸ ਕਰ ਦਿਓ। ਮੈਂ ਮੈਂ ਆਪਣੇ ਕੰਨੀਓਂ, ਆਪਣੀ ਟੀਮ
ਦੱਸਦਾ, ਪਰ ਮੈਂ ਤਾਂ ਇੱਕੋ ਗੱਲ ਕਹੂੰਗਾ ਸੁਰਿੰਦਰ ਜੀ, ਜਿਹੜਾ ਇਹ ਤੁਸੀਂ ਇੱਕੀ ਹਜ਼ਾਰ ਇਸ ਯੱਗ ਦੇ ਵਿੱਚ ਵੀ ਪਾਇਆ ਨਾ, ਉਹ ਵੀ ਬਹੁਤ ਧੰਨ ਵਾਲਾ ਯੱਗ ਹੈ।
ਜੋ ਪ੍ਰੋਗਰਾਮ ਕੀਤਾ ਗਿਆ, ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Please honor our very handsome boy Tushar Verma.
Sir, ਕੀ ਕਹਿਣਾ ਚਾਹੁੰਦੇ ਹੋ, ਅੱਜ ਛੱਬੀ ਜਨਵਰੀ ਦੇ ਉੱਪਰ ਪੰਜਾਬ ਖੱਤਰੀ ਚੇਤਨਾ ਮੰਚ ਵੱਲੋਂ ਕਰਾਏ ਗਏ ਸਮਾਗਮ ਦੇ ਵਿੱਚ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਖੱਤਰੀ ਚੇਤਨਾ ਮੰਚ ਬਹੁਤ ਹੀ ਸਮਾਜ ਦੀ ਸੇਵਾ ਵਾਸਤੇ ਲੱਗਿਆ ਹੋਇਆ ਹੈ। ਲੋਕਾਂ ਦੀ ਸੇਵਾ ਵਾਸਤੇ ਇਹਨਾਂ ਦਾ ਅੰਨਦਾਨ, ਜੋ ਸਮਾਜ ਦੇ ਵਿੱਚ ਜ਼ਰੂਰਤ ਦੀ ਚੀਜ਼ਾਂ ਹੈਗੀਆਂ, ਉਹ ਸਭ ਦਾਨ ਕਰਨ ਦੇ ਵਿੱਚ ਬਹੁਤ ਅੱਗੇ ਵੱਧ ਕੇ, ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦਾ ਹਾਂ। ਉਹ ਅੱਗੇ ਵਾਸਤੇ ਇਹਨਾਂ ਨੂੰ ਬਹੁਤ ਉਮੀਦ ਕਰਦਾ ਵੀ ਬਹੁਤ ਅੱਗੇ ਅੱਗੇ ਨੂੰ ਤਰੱਕੀ ਕਰਨ, ਹੋਰ ਅੱਗੇ ਨੂੰ ਜ਼ਿਆਦਾ ਸੇਵਾ ਕਰਨ। ਜੈ ਹਿੰਦ।
Very.
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਛੱਬੀ ਜਨਵਰੀ ਦਾ ਦਿਨ?
ਸਰ, ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰਸਟ ਦੀ ਸਾਰੀ ਟੀਮ ਕੰਨੀਓ ਮੈਂ ਆਪਣੇ ਜਿੰਨੇ ਵੀ ਖੱਤਰੀ ਭਰਾ ਨੇ ਔਰ ਸਾਰੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਮੁਬਾਰਕਬਾਦ ਦੇਣਾ, ਗੁੱਡ ਵਿਸ਼ਿਜ਼ ਦੇਣਾ ਪਚੱਤਰਵੇਂ ਗਣਤੰਤਰ ਦਿਵਸ ਤੇ। ਔਰ ਮੈਂ ਅੱਜ ਸਾਡੇ ਜਿਹੜੇ ਸੁਰਿੰਦਰ ਕੁਮਾਰ ਵਰਮਾ ਜੀ ਨੇ, ਇਹਨਾਂ ਨੂੰ ਚੀਫ ਗੈਸਟ ਬਣ ਕੇ ਉਰੇ ਆਏ ਨੇ, ਮੈਂ ਇਹਨਾਂ ਨੂੰ ਵੀ thank you ਕਰਦਾ ਔਰ welcome ਕਰਦਾ ਸਾਰੇ ਕੰਨੀਓ। ਔਰ ਸਾਡੀ ਕੋਸ਼ਿਸ਼, ਜਿਵੇਂ ਇਹਨਾਂ ਨੇ ਕਿਹਾ ਵੀ ਪੰਜਾਬ ਖੱਤਰੀ ਚੇਤਨਾ ਮੰਚ ਵੈਲਫੇਅਰ ਕੰਮ ਕਰ ਰਹੀ ਹੈ, ਅਸੀਂ ਇਹਨੂੰ ਅੱਗੇ ਨੂੰ ਹੋਰ ਵੀ ਵਧੀਆ ਕੰਮ ਕਰਕੇ ਦੇਵਾਂਗੇ ਔਰ ਸਾਡੀ ਕੋਸ਼ਿਸ਼ ਹੋਏਗੀ ਵੀ ਅਸੀਂ ਆਪਣਾ ਇੱਕ ਨਾਮ ਜਿਹੜਾ ਹੈ ਪੰਜਾਬ 'ਚ ਕਰੀਏ। ਪ- ਪੰਜਾਬ ਖੱਤਰੀ ਚੇਤਨਾ ਮੰਚ ਦਾ ਵੈਸੇ ਹੀ ਪਹਿਲਾਂ ਵੀ ਬਹੁਤ ਸਾਰੇ ਕੰਮ ਚੱਲ ਰਹੇ ਨੇ, ਜਿਹਦੇ 'ਚ ਰਾਸ਼ਨ ਵਿਤਰਨ ਹੈ, ਟਰਾਈਸਾਈਕਲ ਦਿੱਤੇ ਜਾਂਦੇ ਨੇ ਤੇ ਆਹ ਭਵਨ ਦੇ ਵਿੱਚ ਜਿੱਥੇ ਆਪਾਂ ਖੜ੍ਹੇ ਹਾਂ, ਇੱਥੇ ਸਮਾਜ ਜਿਹੜੇ ਲੋਕੀ ਨੇ ਸਭ ਨੂੰ ਬਹੁਤ ਵਾਜਬ ਰੇਟਾਂ 'ਤੇ ਇੱਥੇ ਅਸੀਂ ਇਹਨਾਂ ਨੂੰ ਲੋਕਾਂ ਨੂੰ ਮੁਹੱਈਆ ਕਰਾਉਂਦੇ ਹਾਂ। ਔਰ ਸਾਡੀ ਇਹੀ ਕੋਸ਼ਿਸ਼ ਰਹਿੰਦੀ ਹੈ ਵੀ ਅਸੀਂ ਪਬਲਿਕ ਵੈਲਫੇਅਰ ਦੇ ਵਿੱਚ ਅੱਗੇ ਹੋ ਕੇ ਕੰਮ ਕਰੀਏ, ਲੋਕਾਂ ਦੀ ਭਲਾਈ ਕਰੀਏ। ਜਿਹੜਾ ਸਾਡਾ ਸਮਾਜ ਪਿੱਛੇ ਅਨਪ੍ਰਿਵਿਲੇਜਡ ਰਹਿ ਗਿਆ, ਨੀਡੀ ਪਰਸਨਸ ਹੈ, ਉਹਨਾਂ ਦੀ ਮਦਦ ਕਰਕੇ ਆਪਣੇ ਸਮਾਜ ਨੂੰ ਅਸੀਂ ਉੱਪਰ ਚੱਕੀਏ ਤਾਂ ਕਿ ਸਾਡਾ ਦੇਸ਼ ਅੱਗੇ ਹੋਰ ਤਰੱਕੀ ਕਰੇ। ਅੱਜ ਜਿਹੜੇ ਝੰਡੇ ਨੂੰ ਅਸੀਂ ਸਲਾਮੀ ਦੇ ਰਹੇ ਹਾਂ, ਇਹ ਸਾਡੀ ਆਨ ਬਾਨ ਸ਼ਾਨ ਹੈ। ਲੋਕਾਂ ਨੂੰ ਅਸੀਂ ਅੱਜ ਉਹਨਾਂ ਨੂੰ ਯਾਦ ਕਰ ਰਹੇ ਹਾਂ ਸਾਰਿਆਂ ਨੂੰ, ਜਿਨ੍ਹਾਂ ਨੇ ਸਾਨੂੰ ਕੁਰਬਾਨੀਆਂ ਦੇ ਕੇ ਸੁਤੰਤਰਤਾ ਦਿਲਾਈ ਹੈ। ਅਸੀਂ ਜਿਹੜੀ ਫਾਈਟ ਫਾਈਟ ਫਾਈਟਰ ਤਾਂ ਨਹੀਂ, ਫਰੀਡਮ ਫਾਈਟਰ ਤਾਂ ਨਹੀਂ ਬਣ ਸਕੇ, ਲੇਕਿਨ ਸਾਡੀ ਕੋਸ਼ਿਸ਼ ਹੈ ਵੀ ਜੋ ਸਾਡੀ ਸਾਨੂੰ ਮਿਲੀ ਹੈ ਅਸੀਂ ਉਹਨੂੰ ਕਾਇਮ ਰੱਖੀਏ। ਆਪਣੀ ਅਸੀਂ ਜਾਨ ਨਿਛਾਵਰ ਕਰਨ ਵਾਸਤੇ ਵੀ ਇਹਦੇ ਵਾਸਤੇ ਤਿਆਰ।
ਅੱਜ ਦਾ।
ਅੱਜ ਸਾਡੇ ਪੰਜਾਬ ਖੱਤਰੀ ਚੇਤਨਾ ਮੰਚ ਦੇ ਵਿੱਚ ਗਣਤੰਤਰਤਾ ਦਿਵਸ ਦੇ ਉੱਪਰ ਸਾਡੇ ਸੁਰਿੰਦਰ ਵਰਮਾ ਜੀ ਨੇ ਆ ਕੇ ਝੰਡੇ ਨੂੰ ਲਹਿਰਾਇਆ। ਔਰ ਅੱਜ ਸਾਡਾ ਜਿਹੜਾ ਗਣਤੰਤਰਤਾ ਦਿਵਸ ਹੈ ਜੀ, ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਆਜ਼ਾਦ ਹੋਏ ਸੀਗੇ। ਉਸ ਆਜ਼ਾਦੀ ਨੂੰ ਪੂਰਨ ਕਰਨ ਵਾਸਤੇ ਸਾਡਾ ਸੰਵਿਧਾਨ ਜਦੋਂ ਲਿਖਿਆ ਗਿਆ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਵਿੱਚ, ਫਿਰ ਅਸੀਂ ਸੰਪੂਰਨ ਆਜ਼ਾਦ ਕਹਿਲਾਏ। ਹੁਣ ਤਾਂ ਅਸੀਂ ਐਡੇ ਵੱਡੇ ਆਜ਼ਾਦ ਹੋ ਗਏ ਕਿਉਂਕਿ ਇਸ ਇਸ ਛੱਬੀ ਜਨਵਰੀ ਤੋਂ ਪਹਿਲਾਂ ਸਾਡੇ ਭਗਵਾਨ ਸ਼੍ਰੀ ਰਾਮ ਦੇ ਮੰਦਿਰ ਦੀ ਸਥਾਪਨਾ ਹੋ ਚੁੱਕੀ ਹੈ ਔਰ ਰਾਮ ਰਾਜ੍ਯ ਬਣ ਚੁੱਕਿਆ ਹੈ। ਹੁਣ ਤਾਂ ਮਤਲਬ ਉਸ ਤੋਂ ਉੱਪਰ ਵੀ ਸਾਰਾ ਕੁਝ ਹੋ ਚੁੱਕਿਆ ਹੈ। ਤਾਂ ਵਾਸਤੇ ਅਸੀਂ ਕਹਾਂਗੇ ਸਾਲ ਸਾਡੇ ਲਈ ਬਹੁਤ ਵਧੀਆ ਸਾਲ ਆਇਆ ਹੈ। ਇਸ ਛੱਬੀ ਜਨਵਰੀ ਨੂੰ ਤਾਂ ਅਸੀਂ ਬਹੁਤ ਧੂਮਧਾਮ ਨਾਲ ਮਨਾ ਰਹੇ ਹਾਂ।
ਵੱਲੋਂ ਸਾਰੇ ਸ਼ਹਿਰ ਨੂੰ ਵਧਾਈਆਂ ਦਿੰਦਾ ਹੈ ਗਣਤੰਤਰ ਦਿਵਸ ਦਿਵਸ ਦੀਆਂ। ਉੱਨੀ ਸੌ ਪੰਜਾਹ 'ਚ ਕੰਸਟੀਟਿਊਸ਼ਨ ਬਣਿਆ ਸੀ ਆਪਣਾ। ਵਿਦਆਊਟ ਕੰਸਟੀਟਿਊਸ਼ਨ ਨਾ ਕੋਈ ਸੰਸਥਾ, ਨਾ ਕੋਈ ਦੇਸ਼ ਜਿਹੜਾ ਚੱਲ ਸਕਦਾ ਏ, ਅਤੇ ਇਸ ਕਰਕੇ ਕੰਸਟੀਟਿਊਸ਼ਨ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਇਸ ਕਰਕੇ ਇਸ ਨੂੰ ਆਪਾਂ ਛੱਬੀ ਜਨਵਰੀ ਨੂੰ ਮਨਾਉਂਦੇ ਹਾਂ। ਅਤੇ ਇਹ ਜਿਹੜਾ ਸਾਲ, ਜਿਵੇਂ ਪੁਰੀ ਸਾਹਿਬ ਨੇ ਕਿਹਾ ਏ ਵੀ ਭਗਵਾਨ ਰਾਮ ਆਏ ਨੇ ਤਾਂ ਰਾਮ ਰਾਜ੍ਯ ਹੈਗਾ ਏ, ਅਤੇ ਇਹ ਤੇ ਇਸ ਜਿਹੜਾ ਸਾਲ ਹੈ, ਇਹ ਛੱਬੀ ਜਨਵਰੀ ਸਾਡੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੈ। ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।